ਬਾਈ, ਇਹ ਬੰਦਾ ਨਾ ਸਾਰੇ ਸੋਸ਼ਲ ਮੀਡੀਆ ਵਾਲਿਆਂ ਨੂੰ, ਫੇਸਬੁੱਕ, YouTube ਵਾਲਿਆਂ ਨੂੰ ਮੂਰਖ ਬਣਾ ਗਿਆ। ਇਹ ਦੇਖ ਲਓ, ਇਹ ਨਾ ਪਹਿਲਾਂ ਵੀਡੀਓ ਪਾਉਂਦਾ ਹੁੰਦਾ ਸੀਗਾ ਵੀ ਗਰੀਬ ਆ ਮੈਂ, ਮੈਨੂੰ ਦਿਹਾੜੀ ਦਾ ਨਹੀਂ ਦਿੰਦਾ ਕੋਈ, ਮੈਨੂੰ 200 ਦੇਤਾ, 400 ਦੀ ਦਿਹਾੜੀ ਲਵਾ ਕੇ, ਇਦਾਂ ਉਦਾਂ ਪਾਉਂਦਾ ਸੀ ਵੀਡੀਓ ਇਹ। ਤੇ ਅੱਜ ਕੱਲ੍ਹ ਦੇਖ ਲਓ, ਇਹਦੇ ਕੋਲੇ ਚਾਰ ਪੈਸੇ ਆ ਗਏ ਸੋਸ਼ਲ ਮੀਡੀਆ ਤੋਂ, ਕਿਉਂਕਿ ਮੈਂ ਉਦੋਂ ਵੀ ਵੀਡੀਓ ਪਾਈ ਸੀ ਵੀ ਇਹ ਨਾ ਇਦਾਂ ਦੀਆਂ, ਮੰਨ ਲਓ ਮੈਂ ਗਰੀਬ ਆ, ਵੀਡੀਓ ਪਾ ਕੇ ਵੀ ਮੇਰੀ ਦਹੀਂ ਡੁੱਲ੍ਹ ਗਈ, ਸਬਜ਼ੀ ਡੁੱਲ੍ਹ ਗਈ ਮੇਰੀ, ਹਨਾ, ਇਦਾਂ ਦੀਆਂ ਵੀਡੀਓ ਪਾ ਕੇ ਨਾ ਇਹ ਲੋਕਾਂ ਨੂੰ, ਮਤਲਬ ਉਹ ਲੋਕ ਇਹਦੀਆਂ ਵੀਡੀਓ ਦੇਖਦੇ ਸੀ ਤੇ ਇਹਨੂੰ ਉਸ ਟਾਈਮ ਵੀ ਇਹਨੂੰ ਡਾਲਰ ਆਉਂਦੇ ਸੀ। ਮਤਲਬ ਇਹਦੀਆਂ ਵੀਡੀਓ ਤੋਂ ਕੋਈ 10, 20, 50 ਡਾਲਰ ਆਉਂਦੇ ਹੀ ਸੀ ਉਦੋਂ ਵੀ ਇੱਕ ਇੱਕ ਵੀਡੀਓ ਤੋਂ। ਤੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਇਹ ਪਾਉਂਦਾ ਸੀ। ਤੇ ਗੌਰ ਕਰਨ ਵਾਲੀ ਗੱਲ ਆ ਮਿੱਤਰੋ, ਇਹ ਹਾਸੇ ਵਾਲੀ ਗੱਲ ਨਹੀਂ ਗੀ ਵੀ ਇਹ ਬੰਦਾ ਸਾਰੇ ਸੋਸ਼ਲ ਮੀਡੀਆ ਵਾਲਿਆਂ ਨੂੰ ਬੇਵਕੂਫ ਬਣਾ ਗਿਆ। ਤੇ ਹੁਣ ਉਸ ਤੋਂ ਬਾਅਦ ਇਹਨੇ ਨਾ ਇਹ ਮਜ਼ਾਕ ਉਡਾਉਣਾ ਸ਼ੁਰੂ ਕਰਤਾ ਸਾਰਿਆਂ ਦਾ, ਇੱਕ ਤਰ੍ਹਾਂ ਨਾ ਇਹ ਮਖੌਲ ਉਡਾ ਰਿਹਾ। ਦੇਖੋ ਨੋਟਾਂ ਨਾਲ ਖਿਲਵਾੜ ਕਰਦਾ ਕਿਵੇਂ। ਤੇ ਆਪਾਂ ਸਾਰੇ ਯਾਰ ਸਾਰਾ ਦਿਨ ਕਮਾਈ ਕਰਦੇ ਹਾਂ ਨਾ, ਨੋਟ ਕਮਾਉਣੇ ਆ, ਚਾਰ ਪੈਸੇ ਕਮਾਉਣੇ ਆ, ਤੇ ਆਪਾਂ ਨੂੰ ਇਹ ਹੁੰਦਾ ਵੀ ਯਾਰ ਚਲੋ ਆਪਦਾ ਕੋਈ ਕੰਮ ਕਰਾਂਗੇ, ਕਿਸੇ ਲੇਖੇ ਲਾਵਾਂਗੇ ਪੈਸੇ। ਤੇ ਇਹ ਬੰਦੇ ਨੂੰ ਹੁਣ ਚਾਰ ਪੈਸੇ ਮਿਲਣ ਲੱਗ ਗਏ ਤੇ ਉਹ ਜ਼ਿਆਦਾ ਬਣ ਗਏ, ਤੇ ਹੁਣ ਇਹ ਲੱਛਣ ਦੇਖੋ ਕੀ ਕਰਦਾ। ਇਹ ਪਹਿਲਾਂ ਥੋੜ੍ਹੇ ਦਿਨ ਪਹਿਲਾਂ ਇਹਨੇ ਵੀਡੀਓ ਪਾਈਆਂ ਸੀ ਵੀ ਨੋਟ ਚਾਹ ਦੇ ਵਿੱਚ ਭਿਉਂ ਕੇ ਜਾਂ ਸਬਜ਼ੀ ਨਾਲ ਖਾਈ ਜਾਂਦਾ ਸੀਗਾ, ਨੋਟ ਚੱਬੀ ਜਾਂਦਾ ਸੀਗਾ। ਉਹਦਾ ਇਹਦੇ ਤੇ ਕੇਸ ਵੀ ਬਣ ਜਾਣਾ ਸੀ। ਫਿਰ ਇਹਨੇ ਇੱਕ ਵੀਡੀਓ ਪਾਈ ਵੀ ਮੈਂ ਇਹ ਜਿਹੜੇ ਨੋਟ ਚੱਬੇ ਸੀ, ਇਹ ਤਾਂ ਡੁਪਲੀਕੇਟ ਸੀਗੇ, ਜਿਹੜੇ ਦੁਕਾਨਾਂ ਤੋਂ ਮਿਲਦੇ ਆ, ਅਸਲੀ ਨਹੀਂ ਸੀ। ਤੇ ਇਹ ਬਚ ਗਿਆ ਚਲੋ ਕਿਸੇ ਹਿਸਾਬ ਨਾਲ, ਇਹਦੇ ਤੇ ਕਿਸੇ ਨੇ ਕੇਸ ਨਹੀਂ ਕਰਿਆ ਵੀ ਚੱਲ ਯਾਰ ਗਰੀਬ ਆ ਬੰਦਾ। ਪਰ ਇਹਦੇ ਤੇ ਇੰਨਾ ਕੁ 5 ਸਾਲ ਦੀ ਇਹਨੂੰ ਕੈਦ ਹੋ ਸਕਦੀ ਸੀ ਵੀ ਕਰੰਸੀ ਨੂੰ ਡੈਮੇਜ ਕਰਨ ਦਾ ਕੇਸ ਬਣਦਾ ਸੀ ਇਹਦੇ ਤੇ, ਵੀ ਸਰਕਾਰੀ ਕਰੰਸੀ ਨੂੰ ਡੈਮੇਜ ਕਰਿਆ ਇਹ ਬੰਦੇ ਨੇ। ਇਹ ਕੇਸ ਬਹੁਤ ਭੈੜਾ ਹੁੰਦਾ। ਤੇ ਇਹ ਬੰਦਾ ਹੁਣ ਦੇਖ ਲਓ, ਅੱਜ ਕੱਲ੍ਹ ਇਹਨੂੰ ਚੰਗੇ ਪੈਸੇ ਬਣਦੇ ਆ ਵੀ ਹੁਣ ਤਾਂ ਮੂਰਖਾ ਤੂੰ ਹੁਣ ਤਾਂ ਚੰਗੀਆਂ ਵੀਡੀਓ ਪਾ ਦੇ, ਹੁਣ ਵੀ ਇਹ ਲੱਛਣ ਇਦਾਂ ਕਰਦਾ ਇਹ। ਫਿਰ ਇਹਨੇ ਥੋੜ੍ਹੇ ਜਿਹੇ ਚਿਰ ਪਹਿਲਾਂ ਨਾ ਇਹਨੇ ਆਪਦੇ ਡੈਡੀ ਬਾਰੇ ਵੀਡੀਓ ਪਾਈ, ਖੇਸ ਜਿਹਾ ਚੱਕੀ ਫਿਰੇ ਉਹਦਾ, ਤੇ ਕਹਿੰਦਾ ਇਹ ਮੇਰੇ ਪਿਓ ਦਾ ਖੇਸ ਆ, ਪਾਟਿਆ ਜਿਹਾ ਖੇਸ ਲਈ ਫਿਰੇ। ਯਾਰ ਇਹਨੇ ਬਹੁਤ ਲੱਛਣ ਕਰੇ। ਇਸ ਕਰਕੇ ਆਪਾਂ ਨੂੰ ਤਾਂ ਕੀ ਹੈ ਯਾਰ, ਹੋਰ ਨਹੀਂ ਪ੍ਰੋਬਲਮ ਇਹਨੂੰ, ਇਹ ਜਿਹੜਾ ਮੂਰਖ ਬਣਾ ਗਿਆ ਨਾ ਲੋਕਾਂ ਨੂੰ, ਫੇਸਬੁੱਕ, YouTube ਵਾਲਿਆਂ ਨੂੰ, ਉਹ ਬੜਾ ਦੁੱਖ ਲੱਗਦਾ। ਤੇ ਹੁਣ ਇਹ ਚਿੜਾ ਰਿਹਾ ਇੱਕ ਤਰ੍ਹਾਂ ਉਹਨਾਂ ਨੂੰ ਨਾ, ਇਹ ਕਹਿ ਰਿਹਾ ਯਾਰ ਵੀ ਮੈਂ ਆਹ ਦੇਖ ਲਓ ਤੁਹਾਨੂੰ ਮੂਰਖ ਬਣਾ ਗਿਆ, ਮੈਂ ਨੋਟ ਮੈਂ ਪਹਿਲਾਂ ਵੀ ਕਮਾਉਂਦਾ ਸੀ ਤੇ ਹੁਣ ਵੀ ਕਮਾਉਣਾ। ਤੇ ਇਹਦਾ ਮਤਲਬ ਇਹੀ ਆ ਬਾਈ, ਜਿਹੜਾ ਹੁਣ ਇਹ ਵੀਡੀਓ ਪਾਉਂਦਾ ਇਦਾਂ ਦੀਆਂ ਵੀ ਆਪਦੇ ਨੋਟ ਕਿਤੇ ਚੱਬ ਲਏ, ਨੋਟ ਆ ਅੰਦਰ ਨਿਕਲ ਗਿਆ ਕਿਤੇ, ਹਨਾ, ਦਸਾਂ ਦਸਾਂ ਦੇ ਨੋਟ ਜਾਂ ਮਤਲਬ ਚਾਹ ਚ ਡੁਬੋ ਲਏ। ਹੁਣ ਇਹ ਦੇਖ ਲਓ, ਉਹਨੂੰ ਪਿੱਛੇ ਜੇ ਬਹੁਤ ਗਾਲਾਂ ਲੋਕਾਂ ਨੇ ਕੱਢੀਆਂ ਸੀ ਤੇ ਹੁਣ ਇਹ ਹੁਣ ਬਾਲਟੀ ਦੇ ਵਿੱਚ ਨੋਟ ਖਿਲਾਰੀ ਬੈਠਾ, ਭਰੀ ਬੈਠਾ, ਪਤਾ ਨਹੀਂ ਕੀ ਹਿਸਾਬ ਕਿਤਾਬ ਹੈ ਯਾਰ। ਇਹ ਕਿਸੇ ਦੇ ਹੋਰ ਹੋਣਗੇ ਜਾਂ ਇਹਦੇ ਪਤਾ ਨਹੀਂ ਕੀ ਹੈ, ਤੇ ਮੂਰਖ ਬਣਾਉਣ ਵਾਲੀ ਗੱਲ ਆ ਲੋਕਾਂ ਨੂੰ ਬਸ। ਇਹਦਾ ਮਤਲਬ ਕੀ ਹੈ ਦੱਸੋ? ਇਹਦੀ ਇੱਕ ਵੀਡੀਓ ਚੋਂ ਵੀ ਕੋਈ ਸਿੱਖਿਆ ਨਹੀਂ ਮਿਲਦੀ। ਪਹਿਲਾਂ ਪਹਿਲਾਂ ਲੱਗਦਾ ਸੀ ਯਾਰ ਵੀ ਇਹ ਮਿਹਨਤ ਕਰਨੀ ਸਿਖਾਉਂਦਾ ਲੋਕਾਂ ਨੂੰ ਵੀ ਮਿਹਨਤ, ਪਰ ਉਹ ਲੋਕ ਵੀ ਕਮੈਂਟ ਕਰਨ ਲੱਗ ਗਏ ਵਿੱਚ। ਲੋਕ ਕਹਿੰਦੇ ਯਾਰ ਵੀ ਮਿਹਨਤ ਤਾਂ ਅਸੀਂ ਵੀ ਕਰਦੇ ਹਾਂ, ਪਰ ਅਸੀਂ ਇਹਦੇ ਵਾਂਗੂ ਜਲੂਸ ਨਹੀਂ ਕੱਢਦੇ ਗਰੀਬੀ ਦਾ। ਮਤਲਬ ਗਰੀਬੀ ਦਾ ਇਹਨੇ ਜਲੂਸ ਕੱਢ ਕੇ ਰੱਖਤਾ ਸੀਗਾ ਯਾਰ। ਤੇ ਐਂ ਹੁੰਦਾ ਬਾਈ, ਇਹ ਆਪਾਂ ਨੂੰ ਵੀ ਥੋੜ੍ਹਾ ਥੋੜ੍ਹਾ ਦੇਖਣਾ ਚਾਹੀਦਾ। ਇਹੋ ਜਿਹੇ ਬੰਦੇ ਨੂੰ ਨਾ ਰਿਪੋਰਟਾਂ ਮਾਰਿਆ ਕਰੋ, ਇਹੋ ਜਿਹੇ ਬੰਦੇ ਨੂੰ ਬਲੌਕ ਮਾਰਿਆ ਕਰੋ। ਇਹ ਤੋਂ ਕਰਾਉਣਾ ਕੀ ਆਪਾਂ, ਹਨਾ? ਤੇ ਜਿੰਨੇ ਵੀ ਸੋਸ਼ਲ ਮੀਡੀਆ ਤੇ ਵੀਰ ਆ, ਤੇ ਇਹੋ ਜਿਹੇ ਗਲਤ ਆਈਡੀਆਂ ਨੂੰ ਬਲੌਕ ਮਾਰਿਆ ਕਰੋ। ਆਉਣ ਵਾਲੇ ਟਾਈਮ 'ਚ ਮੈਂ ਤੁਹਾਨੂੰ ਨਾ ਜਿਹੜੀਆਂ ਗੰਦ ਪਾ ਰਹੇ ਆ, ਹਨਾ, ਜਿਹੜੇ ਮੰਨ ਲਓ ਕਿਸੇ ਗਲਤ ਕੰਟੈਂਟ ਪਾਉਂਦੇ ਆ, ਨੰਗੇਜ ਦਿਖਾਉਂਦੇ ਆ, ਉਹਨਾਂ ਬਾਰੇ ਮੈਂ ਵੀਡੀਓ ਪਾਇਆ ਕਰੂੰਗਾ। ਤੇ ਇਹ ਆਪਾਂ ਸਾਹਮਣੇ ਲਿਆਉਣੇ ਆ, ਇਹ ਸਾਰੀਆਂ ਗੱਲਾਂ ਇਹ ਸਾਹਮਣੇ ਲਿਆਉਣੀਆਂ ਆਪਾਂ ਲੋਕਾਂ ਦੇ, ਤਾਂ ਕਿ ਇਹਨਾਂ ਆਈਡੀਆਂ ਨੂੰ ਬਲੌਕ ਕੀਤਾ ਜਾਵੇ। ਤੇ ਜੇ ਐ ਨਹੀਂ ਆਪਾਂ ਵੀ ਸਾਰੀ ਸਫਾਇਆ ਕਰ ਦਿਆਂਗੇ ਵੀ 5, 7, 10, 20 ਆਪਾਂ ਕਰਤੀਆਂ ਤਾਂ ਸਮਝ ਲਓ ਆਪਾਂ ਸਫਲ ਹੋ ਗਏ ਬਾਈ। ਤੇ ਤੁਸੀਂ ਜ਼ਰੂਰ ਮੇਰਾ ਸਾਥ ਦਿਆ ਕਰੋ।